ਹੈਲੋ ਜੀ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਅੱਜ ਦੀ ਵੀਡੀਓ ਵਿੱਚ ਸਵਾਗਤ ਹੈ ਤੁਹਾਡਾ ਤੇ ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਤੇ ਅੱਜ ਆਪਾਂ ਲੱਗੇ ਹਾਂ ਜੀ ਪੈਟੀਜ ਬਣਾਉਣ। ਆਪਾਂ ਘਰੇ ਹੀ ਆਟੇ ਵਾਲੀ ਪੈਟੀਜ ਬਣਾਵਾਂਗੇ। ਇੱਥੇ ਮੈਂ ਦੋ ਕੁ ਚਮਚੇ ਨਾ ਮੈਦਾ ਲੈ ਲਿਆ ਤੇ ਉਹਦੇ ਵਿੱਚ ਥੋੜ੍ਹਾ ਜਿਹਾ ਘਿਓ ਪਾ ਲਿਆ, ਦੇਸੀ ਘਿਓ ਪਾ ਕੇ ਤੇ ਮਿਕਸ ਕਰ ਲਿਆ ਇਹਨੂੰ। ਥੋੜ੍ਹਾ ਜਿਹਾ ਨਾ ਪਤਲਾ ਜਿਹਾ ਪੇਸਟ ਬਣਾਉਣਾ ਆਪਾਂ ਇਹਦਾ। ਤੇ ਆਲੂ ਵੀ ਮੇਰੇ ਕੋਲ ਬਚੇ ਪਏ ਸੀ, ਸਵੇਰੇ ਆਲੂ ਵਾਲੇ ਪਰੌਂਠੇ ਬਣਾਏ ਸੀ ਤੇ ਆਲੂ ਬਚੇ ਪਏ ਸੀ ਤੇ ਆਪਣਾ ਆਟਾ ਵੀ ਗੁੱਝਾ ਪਿਆ ਤੇ ਉਹਦੇ ਆਟੇ ਆਟੇ ਤੋਂ ਹੀ ਆਪਾਂ ਜਿਹੜੀਆਂ ਪੈਟੀਆਂ ਤਿਆਰ ਕਰਾਂਗੇ ਤੇ ਤਿਆਰ ਕਰਕੇ ਵਿਖਾਵਾਂਗੇ। ਬਹੁਤ ਹੀ ਜ਼ਿਆਦੀਆਂ ਸਵਾਦ ਪੈਟੀਆਂ ਬਣਦੀਆਂ। ਤੇ ਇੱਥੇ ਵੇਖੋ, ਮੈਂ ਪੰਜ ਪੇੜੇ ਲੈ ਲਏ ਆ ਆਟੇ ਦੇ, ਪੰਜ ਪੇੜੇ ਲੈ ਲਏ ਤੇ ਇਹਨਾਂ ਪੰਜਾਂ ਨੂੰ ਮੈਂ ਵੇਲ ਕੇ ਪਤਲਾ ਪਤਲਾ ਆਪਾਂ ਰੋਟੀਆਂ ਵੇਲ ਲੈਣੀਆਂ ਇਹਦੀਆਂ ਪੰਜੇ। ਤੇ ਇਹ ਸਾਰੀਆਂ ਆਪਾਂ ਰੋਟੀਆਂ ਵੇਲ ਕੇ ਰੱਖ ਲਾਂਗੇ ਪਹਿਲੋਂ ਤੇ ਫਿਰ ਤੁਹਾਨੂੰ ਅੱਗੇ ਕਰਕੇ ਵਿਖਾਉਂਦੇ ਆਪਾਂ ਅੱਗੇ ਕੀ ਕਰਨਾ। ਤੇ ਇਸ ਤਰ੍ਹਾਂ ਆਪਾਂ ਵਾਰੀ-ਵਾਰੀ ਸਾਰੀਆਂ ਰੋਟੀਆਂ ਜਿਹੜੀਆਂ ਵੇਲ ਲਈਆਂ ਤੇ ਹੁਣ ਆਪਾਂ ਜਿਹੜਾ ਮੈਦੇ ਤੇ ਘਿਓ ਦਾ ਪੇਸਟ ਬਣਾਇਆ ਸੀ ਨਾ, ਉਹ ਇਹਦੇ ਉੱਤੇ ਆਪਾਂ ਇਸ ਤਰ੍ਹਾਂ ਇੱਕ ਰੋਟੀ ਲੈਣੀ ਤੇ ਉਹਦੇ ਉੱਤੇ ਆਪਾਂ ਐਵੇਂ ਫੈਲਾ ਦੇਣਾ। ਬਰੱਸ਼ ਨਾਲ ਮੇਰੇ ਤੋਂ ਲੱਗਾ ਨਹੀਂ ਤੇ ਮੈਂ ਚਮਚੇ ਦੀ ਮਦਦ ਨਾਲ ਲਾ ਲਿਆ। ਤੇ ਇਸ ਤਰ੍ਹਾਂ ਜਿਵੇਂ ਆਪਣੇ ਹੱਥ ਨਾਲ ਵੀ ਤੁਸੀਂ ਲਾ ਸਕਦੇ ਹੋ, ਐਵੇਂ ਉਂਗਲ ਨਾਲ ਸਾਰੇ ਬੰਨੇ ਆਪਾਂ ਇਹਨੂੰ ਫੈਲਾ ਦੇਣਾ। ਇਸ ਤਰ੍ਹਾਂ ਸਾਰੀ ਰੋਟੀ ਦੇ ਉੱਤੇ ਨਾ ਆਪਾਂ ਇਸ ਤਰ੍ਹਾਂ ਸਾਰਾ ਜਿਹੜਾ ਪੇਸਟ ਬਣਾਇਆ ਮੈਦੇ ਵਾਲਾ ਚੰਗੀ ਤਰ੍ਹਾਂ ਲਾ ਦੇਣਾ, ਕੋਈ ਵੀ ਜਗ੍ਹਾ ਖਾਲੀ ਨਹੀਂ ਰਹਿਣੀ ਚਾਹੀਦੀ। ਤੇ ਇਸ ਤਰ੍ਹਾਂ ਆਪਾਂ ਦੂਜੀ ਰੋਟੀ ਲੈਣੀ ਹੈ ਤੇ ਰੋਟੀ ਦੂਜੀ ਇਹਦੇ ਉੱਤੇ ਆਪਾਂ ਮੂਦੀ ਮਾਰ ਦੇਣੀ ਇਸੇ ਤਰ੍ਹਾਂ। ਫਿਰ ਆਪਾਂ ਜਿਹੜੀ ਉੱਪਰ ਜਿਹੜੀ ਰੋਟੀ ਰੱਖੀ ਉਹਦੇ ਉੱਤੇ ਫਿਰ ਆਪਾਂ ਇਸੇ ਤਰ੍ਹਾਂ ਹੀ ਜਿਹੜਾ ਮੈਦੇ ਦਾ ਪੇਸਟ ਉਹ ਦੁਬਾਰਾ ਫਿਰ ਲਾਵਾਂਗੇ ਤੇ ਸਾਰੇ ਸਾਰੀ ਰੋਟੀ ਦੇ ਉੱਤੇ ਚੰਗੀ ਤਰ੍ਹਾਂ ਲਾਉਣਾ। ਤੇ ਇਸ ਤਰ੍ਹਾਂ ਆਪਾਂ ਪੰਜੇ ਰੋਟੀਆਂ ਜਿਹੜੀਆਂ ਸੀ ਐਵੇਂ ਵਾਰੀ-ਵਾਰੀ ਰੱਖ ਕੇ ਤੇ ਇਹਨਾਂ ਦੇ ਉੱਤੇ ਸਾਰੀਆਂ ਦੇ ਉੱਤੇ ਆਪਾਂ ਉਸੇ ਤਰ੍ਹਾਂ ਮੈਦੇ ਦਾ ਪੇਸਟ ਲਾ ਲਿਆ ਸਾਰੀਆਂ ਰੋਟੀਆਂ ਤੇ। ਤੇ ਇਸ ਤਰ੍ਹਾਂ ਹੁਣ ਇਹਨੂੰ ਆਪਾਂ ਪੋਲੇ ਪੋਲੇ ਹੱਥਾਂ ਨਾਲ ਇਹਨੂੰ ਨਾ ਆਪਾਂ ਵੇਲ ਲੈਣਾ ਪੂਰਾ ਤੇ ਚੰਗੀ ਤਰ੍ਹਾਂ ਵੇਲ ਕੇ ਥੋੜ੍ਹੀ ਜਿਹੀ ਵੱਡਾ ਸਾਰੀ ਰੋਟੀ ਇਹ ਬਣ ਜੂਗੀ, ਕਿਉਂਕਿ ਪੰਜ ਰੋਟੀਆਂ ਆਪਾਂ ਹੇਠ ਉੱਤੇ ਰੱਖੀਆਂ ਹੋਈਆਂ ਤੇ ਪੰਜਾਂ ਰੋਟੀਆਂ ਨੂੰ ਆਪਾਂ ਚੰਗੀ ਤਰ੍ਹਾਂ ਐਵੇਂ ਵੇਲ ਦੇਣਾ, ਪੋਲੇ ਪੋਲੇ ਹੱਥਾਂ ਨਾਲ ਵੇਲਣਾ ਤਾਂ ਜੋ ਆਪਣੀਆਂ ਜਿਹੜੀਆਂ ਲੇਅਰਾਂ ਨਾ ਉਹ ਨਾ ਖਰਾਬ ਹੋਣ। ਤੇ ਬਹੁਤ ਹੀ ਵਧੀਆ ਜਿਹੜੀਆਂ ਪੇਟੀਆਂ ਆਪਣੀਆਂ ਘਰ ਵਿੱਚ ਬਣਨਗੀਆਂ ਤੇ ਬਣ ਕੇ ਤਿਆਰ ਹੋਣਗੀਆਂ। ਤੇ ਇਸੇ ਤਰ੍ਹਾਂ ਆਪਾਂ ਫਿਰ ਜਦੋਂ ਆਪਾਂ ਇਹ ਰੋਟੀ ਪੰਜਾਂ ਰੋਟੀਆਂ ਦੀ ਰੋਟੀ ਇੱਕ ਵੇਲ ਲਈ ਤੇ ਇਹਦੇ ਉੱਤੇ ਆਪਾਂ ਫਿਰ ਜਿਹੜਾ ਆਪਣਾ ਪੇਸਟ ਬਚ ਗਿਆ ਉਹ ਵੀ ਇਹਦੇ ਉੱਤੇ ਆਪਾਂ ਲਾ ਦੇਣਾ ਚੰਗੀ ਤਰ੍ਹਾਂ। ਇਹਨੂੰ ਆਪਾਂ ਚੰਗੀ ਤਰ੍ਹਾਂ ਸਾਰੇ ਬੰਨੇ ਲਾਉਣਾ ਤੇ ਇਸ ਤਰ੍ਹਾਂ ਲਾ ਕੇ ਤੇ ਆਪਾਂ ਇਹਨੂੰ ਹੁਣ ਜਿਵੇਂ ਆਪਾਂ ਪਰੌਂਠਾ ਬਣਾਉਣੇ ਨਾ, ਪਰੌਂਠੇ ਦੀ ਜਿਵੇਂ ਪਰੌਂਠਾ ਬਣਾਉਂਦੇ ਉਸੇ ਤਰ੍ਹਾਂ ਚੌਰਸ ਆਪਾਂ ਇਸ ਤਰ੍ਹਾਂ ਇਹਨੂੰ ਬਣਾ ਲੈਣਾ। ਤੇ ਇਸ ਤਰ੍ਹਾਂ ਬਣਾ ਕੇ ਦੋਵਾਂ ਬੰਨਿਓ ਕਰਕੇ ਤੇ ਉਹਦੇ ਉੱਤੇ ਆਪਣਾ ਜਿਹੜਾ ਬਚਿਆ ਉਹ ਵੀ ਆਪਾਂ ਜਿਹੜਾ ਪੇਸਟ ਇਹਦੇ ਉੱਤੇ ਮੈਦੇ ਵਾਲਾ, ਮੈਦੇ ਤੇ ਘਿਓ ਦਾ ਜਿਹੜਾ ਘੋਲ ਹੈ ਨਾ, ਆਪਾਂ ਇਹਦੇ ਉੱਤੇ ਲਾ ਦਾਂਗੇ। ਤੇ ਇਸ ਤਰ੍ਹਾਂ ਆਪਾਂ ਹੁਣ ਇਹਨੂੰ ਬੰਦ ਕਰ ਦਾਂਗੇ। ਇਸ ਤਰ੍ਹਾਂ ਜਿਵੇਂ ਆਪਾਂ ਪਰੌਂਠਾ ਆਮ ਬਣਾਉਂਦੇ ਹੀ ਆ ਘਰਾਂ ਵਿੱਚ, ਉਸੇ ਤਰ੍ਹਾਂ ਹੀ ਆਪਾਂ ਇਹਨੂੰ ਬਣਾ ਲੈਣਾ। ਤੇ ਹੁਣ ਆਪਾਂ ਇਹਨੂੰ ਫਿਰ ਇਸ ਤਰ੍ਹਾਂ ਇੱਕ ਤਰ੍ਹਾਂ ਫਿਰ ਇਸ ਤਰ੍ਹਾਂ ਇਹਨੂੰ ਵੇਲਾਂਗੇ। ਤੇ ਇੱਥੇ ਆਪਾਂ ਥੋੜ੍ਹਾ ਜਿਹਾ ਮੈਦਾ ਛਿਣਕ ਲੈਂਦੇ ਹਾਂ, ਆਟਾ ਕਣਕ ਦਾ ਹੀ ਆਟਾ ਛਿਣਕਿਆ ਮੈਂ। ਤੇ ਇਸ ਤਰ੍ਹਾਂ ਜੇ ਤੁਸੀਂ ਤੁਹਾਡੇ ਕੋਲ ਮੈਦਾ ਤੇ ਮੈਦੇ ਦੀ ਵੀ ਬਣਾ ਸਕਦੀ, ਮੈਂ ਤਾਂ ਵੈਸੇ ਵੈਸੇ ਹੀ ਅੱਜ ਮੇਰਾ ਮਨ ਕੀਤਾ, ਮੈਂ ਕਿਹਾ ਪੈਟੀਜ ਬਣਾ ਕੇ ਵੇਖਦੇ ਹਾਂ, ਕਿਉਂਕਿ ਆਲੂ ਵੀ ਪਏ ਸੀ ਉਬਲੇ ਹੋਏ ਆਪਣੇ ਆਲੂਆਂ ਵਾਲੇ ਪਰੌਂਠਿਆਂ 'ਚ ਵਧੇ ਹੋਏ ਤੇ ਆਟਾ ਵੀ ਗੁੱਝਾ ਪਿਆ ਸੀ ਤੇ ਮੈਂ ਕਿਹਾ ਚੱਲ ਆਪਾਂ ਆਟੇ ਦੀ ਆਟੇ ਦੀਆਂ ਪੈਟੀਆਂ ਬਣਾ ਕੇ ਵੇਖਦੇ ਹਾਂ, ਕਿਉਂਕਿ ਆਟੇ ਦੇ ਆਟਾ ਬਹੁਤ ਵਧੀਆ ਰਹਿੰਦਾ, ਕਿਉਂਕਿ ਜਿਹੜਾ ਮੈਦਾ ਆਪਣੀ ਸਿਹਤ ਲਈ ਬਹੁਤ ਹੀ ਮਾੜਾ ਹੁੰਦਾ। ਅਤੇ ਇਸ ਤਰ੍ਹਾਂ ਆਪਾਂ ਜਿਹੜਾ ਪਰੌਂਠਾ, ਚੌਰਸ ਪਰੌਂਠਾ ਜਿਹੜਾ ਆਪਾਂ ਵੇਲ ਲਿਆ, ਅਤੇ ਹੁਣ ਆਪਾਂ ਇਹਦੇ ਜਿਹੜੇ ਸਾਈਡਾਂ 'ਤੇ ਨਾ ਸਾਈਡਾਂ ਕੱਟ ਦੇਣੀਆਂ, ਇਹਦੀਆਂ ਕਟਿੰਗ ਕਰ ਦੇਣੀ ਆ, ਕਿਉਂਕਿ ਸਾਈਡਾਂ ਕਟਿੰਗ ਕਰਾਂਗੇ ਤਾਂ ਹੀ ਆਪਣੀ ਜਿਹੜੀਆਂ ਸਾਈਡਾਂ ਦੀਆਂ ਨਾ ਪਰਤਾਂ ਜਿਹੜੀਆਂ ਉਹ ਵਧੀਆ ਰਹਿਣਗੀਆਂ। ਅਤੇ ਆਪਣੇ ਇਸ ਤਰ੍ਹਾਂ ਆਪਾਂ ਚਾਰੇ ਬੰਨਿਓ ਜਿਹੜਾ ਇਹਦਾ ਆਟਾ ਨਾ ਕੱਟ ਦੇਣਾ ਇਸ ਤਰ੍ਹਾਂ ਚੌਰਸ, ਜਿਹੜੀਆਂ ਆਪਣੀਆਂ ਲੇਅਰਾਂ ਸਾਰੀਆਂ ਆਪਣੀਆਂ ਵਿੱਚੋਂ ਅੱਡ ਅੱਡ ਫਿਰ ਦਿਸਣਗੀਆਂ। ਇਸੇ ਤਰ੍ਹਾਂ ਜਿਹੜਾ ਇਹ ਆਟਾ ਆਪਾਂ ਲਾਵਾਂਗੇ ਸਾਈਡਾਂ 'ਤੇ, ਤੁਸੀਂ ਆਪਣੀ ਰੋਟੀ ਪਕਾਉਣ ਵਾਸਤੇ ਵਰਤ ਸਕਦੇ ਹੋ। ਅਤੇ ਇਸ ਤਰ੍ਹਾਂ ਆਪਾਂ ਚਾਰ ਪੀਸ ਕਰ ਲਾਂਗੇ ਇਹਦੇ, ਅਤੇ ਚਾਰ ਪੈਟੀਆਂ ਬਣਨਗੀਆਂ ਇਹਦੀਆਂ। ਇਸ ਤਰ੍ਹਾਂ ਜਿੱਡੇ ਵੀ ਸਾਈਜ਼ ਦੀਆਂ ਤੁਸੀਂ ਬਣਾਉਣੀਆਂ ਚਾਹੁੰਦੇ ਹੋ ਉਸੇ ਤਰ੍ਹਾਂ ਬਣਾ ਲਓ। ਅਤੇ ਇਸੇ ਤਰ੍ਹਾਂ ਆਪਾਂ ਚਾਰ ਪੀਸ ਕਰ ਲਏ ਇਹਨਾਂ ਦੇ ਕੱਟ ਕੇ। ਅਤੇ ਹੁਣ ਆਪਾਂ ਜਿਹੜੀ ਇਹ ਪੈਟੀਜ ਆਪਾਂ ਤਿਆਰ ਕਰਾਂਗੇ, ਇਹਦੇ ਵਿੱਚ ਜਿਹੜੀ ਸਟਫਿੰਗ ਉਹ ਭਰਾਂਗੇ। ਅਤੇ ਇੱਕ ਨਾ ਇਹਦੇ ਸਾਈਡਾਂ 'ਤੇ ਆਪਾਂ ਪਹਿਲਾਂ ਤੁਸੀਂ ਪਾਣੀ ਲਾ ਲਓ, ਮੈਨੂੰ ਪਹਿਲਾਂ ਯਾਦ ਭੁੱਲ ਗਿਆ ਸੀ ਅਤੇ ਫਿਰ ਮੈਂ ਲਾ ਲਿਆ ਸੀ। ਅਤੇ ਇਸ ਤਰ੍ਹਾਂ ਸਾਈਡਾਂ 'ਤੇ ਨਾ ਚਾਰੇ ਬੰਨੇ ਪਹਿਲਾਂ ਤੁਸੀਂ ਉਂਗਲ ਨਾਲ ਜਾਂ ਬਰੱਸ਼ ਨਾਲ ਪਾਣੀ ਲਾ ਲੈਣਾ, ਫਿਰ ਨਾ ਜਿਹੜਾ ਆਪਣਾ ਜਿਹੜੀ ਇਹ ਪੈਟੀਜ ਖੁੱਲ੍ਹੇ ਨਾ। ਇਸ ਤਰ੍ਹਾਂ ਫਿਰ ਪੋਲੇ ਹੱਥਾਂ ਨਾਲ ਇਹਨੂੰ ਆਪਾਂ ਬੰਦ ਕਰ ਦੇਣਾ, ਚੰਗੀ ਤਰ੍ਹਾਂ ਬੰਦ ਕਰ ਦੇਣਾ, ਤਾਂ ਕਿ ਜਿਹੜਾ ਮਸਾਲਾ ਨਾ ਵਿੱਚੋਂ ਨਿਕਲੇ ਨਾ। ਇਸ ਤਰ੍ਹਾਂ ਇਹ ਬਣ ਜੂਗੀ ਪੈਟੀਜ। ਅਤੇ ਵੇਖੋ ਹੁਣ ਆਪਾਂ ਦੂਸਰੀ ਵੀ ਇਸੇ ਤਰ੍ਹਾਂ ਹੀ ਤੁਹਾਨੂੰ ਬਣਾ ਕੇ ਵਿਖਾਉਣੇ ਆ। ਇਹਦੇ ਵੀ ਮੈਂ ਪਾਣੀ ਲਾ ਲਿਆ ਚਾਰੇ ਸਾਈਡਾਂ 'ਤੇ, ਪਾਣੀ ਲਾ ਕੇ ਅਤੇ ਫਿਰ ਇਹਨੂੰ ਜਿਹੜਾ ਆਪਾਂ ਬੰਦ ਕਰ ਦਿੱਤਾ ਐਵੇਂ ਪੋਲੇ ਹੱਥਾਂ ਨਾਲ, ਜ਼ਿਆਦਾ ਆਪਾਂ ਨੱਪਣਾ ਨਹੀਂ। ਅਤੇ ਇਸ ਤਰ੍ਹਾਂ ਚਾਰੇ ਸਾਈਡਾਂ ਤੋਂ ਇਹਨੂੰ ਬੰਦ ਕਰ ਦੇਣਾ ਚੰਗੀ ਤਰ੍ਹਾਂ। ਅਤੇ ਜਿਹੜੇ ਆਪਣੀ ਜਿਹੜੀਆਂ ਦੋ ਰਹਿ ਗਈਆਂ ਉਹਨਾਂ 'ਤੇ ਵੀ ਆਪਾਂ ਇਸੇ ਤਰ੍ਹਾਂ ਪਾਣੀ ਪਹਿਲਾਂ ਇਸ ਤਰ੍ਹਾਂ ਕਿਨਾਰਿਆਂ 'ਤੇ ਸਾਰੇ ਬੰਨੇ ਲਾ ਲੈਣਾ, ਲਾ ਕੇ ਅਤੇ ਫਿਰ ਇਹਦੇ ਵਿੱਚ ਆਪਾਂ ਜਿਹੜਾ ਮਸਾਲਾ ਹੈ ਉਹ ਭਰ ਦੇਣਾ। ਅਤੇ ਮਸਾਲਾ ਆਪਾਂ ਉਵੇਂ, ਕਿਉਂਕਿ ਮਸਾਲੇ ਦੀ ਵੀਡੀਓ ਨਹੀਂ ਮੇਰੇ ਤੋਂ ਬਣੀ, ਕਿਉਂਕਿ ਮਸਾਲਾ ਮੇਰੇ ਕੋਲ ਬਣਿਆ ਹੀ ਪਿਆ ਸੀ ਆਲੂ ਵਾਲੇ ਪਰੌਂਠਿਆਂ ਵਾਲਾ। ਇਹਨਾਂ ਨੂੰ ਮੈਂ ਤੜਕਾ ਵੀ ਨਹੀਂ ਲਾਇਆ, ਵੈਸੇ ਹੀ ਪਾ ਤਾ, ਕਿਉਂਕਿ ਮੈਂ ਬੈਠੀ ਬੈਠੀ ਮੈਂ ਕਿਹਾ ਚੱਲ ਆਪਾਂ ਬਣਾ ਕੇ ਵੇਖਦੇ ਹਾਂ। ਅਤੇ ਮਸਾਲਾ ਤੁਸੀਂ ਉਵੇਂ ਹੀ ਬਣਾਉਣਾ ਜਿਵੇਂ ਆਪਾਂ ਸਮੋਸਿਆਂ ਦਾ ਬਣਾਉਂਦੇ ਹਾਂ, ਉਸੇ ਤਰ੍ਹਾਂ ਹੀ ਆਪਾਂ ਤੜਕਾ ਲਾ ਕੇ ਜਿਹੜਾ ਸਮੋਸਿਆਂ ਦਾ ਮਸਾਲਾ ਬਣਾਈਦਾ ਨਾ, ਉਸੇ ਤਰ੍ਹਾਂ ਹੀ ਆਪਾਂ ਮਸਾਲਾ ਇਹਦੇ ਵਿੱਚ ਭਰਨ ਲਈ ਬਣਾ ਲੈਣਾ। ਅਤੇ ਇਹ ਇਹ ਆਪਾਂ ਮੈਂ ਬਣਾਉਂਦੀ ਪਈ ਹਾਂ ਆਟੇ ਤੋਂ, ਆਟੇ ਆਟਾ ਵੀ ਗੁੱਝਾ ਪਿਆ ਸੀ, ਅਤੇ ਜਿਹੜੀਆਂ ਮੈਦੇ ਦੀਆਂ ਉਹ ਥੋੜ੍ਹੀਆਂ ਜਿਹੀਆਂ ਜ਼ਿਆਦੀਆਂ ਲੇਅਰਾਂ ਵਾਲੀਆਂ ਬਣਦੀਆਂ। ਅਤੇ ਇਸੇ ਤਰ੍ਹਾਂ ਮੈਂ ਚਾਰੇ ਪੈਟੀਆਂ ਵੇਖੋ, ਜਿੰਨਾ ਕੁ ਮੇਰੇ ਕੋਲ ਮਸਾਲਾ ਬਚਿਆ ਸੀ ਉਨੇ ਕੁ ਦੇ ਹਿਸਾਬ ਨਾਲ ਮੈਂ ਇਹ ਚਾਰ ਪੈਟੀਆਂ ਬਣਾ ਲਈਆਂ ਅਤੇ ਇਹਨਾਂ ਨੂੰ ਰੱਖ ਲਿਆ ਬਣਾ ਕੇ। ਅਤੇ ਹੁਣ ਆਪਾਂ ਇੱਧਰ ਤੇਲ ਗਰਮ ਰੱਖ ਦਿੱਤਾ ਸਰ੍ਹੋਂ ਦਾ, ਅਤੇ ਤੇਲ ਆਪਣਾ ਇੰਨਾ ਕੁ ਗਰਮ ਹੋਣਾ ਚਾਹੀਦਾ, ਨਾ ਜ਼ਿਆਦਾ ਗਰਮ ਨਾ ਜ਼ਿਆਦਾ ਠੰਡਾ, ਨੋਰਮਲ ਤੇਲ ਹੋਣਾ ਚਾਹੀਦਾ, ਕਿਉਂਕਿ ਆਪਾਂ ਜਦੋਂ ਇਹਨੂੰ ਨਾ ਲੋ ਲੋ ਸੇਕ 'ਤੇ ਆਪਾਂ ਇਹਨਾਂ ਨੂੰ ਪਕਾਵਾਂਗੇ, ਜਿਵੇਂ ਆਪਾਂ ਸਮੋਸੇ ਪਕਾਉਂਦੇ ਹਾਂ ਘੱਟ ਸੇਕ 'ਤੇ, ਕਿਉਂਕਿ ਫੇਰ ਹੀ ਇਹ ਕ੍ਰਿਸਪੀ ਹੋਣਗੀਆਂ। ਨਹੀਂ ਤਾਂ ਜੇ ਆਪਾਂ ਜ਼ਿਆਦਾ ਸੇਕ 'ਤੇ ਪਕਾਵਾਂਗੇ ਤਾਂ ਇਹ ਜਿਹੜੀਆਂ ਵਿੱਚੋਂ, ਕਿਉਂਕਿ ਹਿਸਾਬ ਲਾ ਲਓ ਆਪਣੇ ਕਿੰਨੀਆਂ ਰੋਟੀਆਂ ਆਪਾਂ ਵੇਲੀਆਂ, ਫਿਰ ਵਿੱਚੋਂ ਜਿਹੜਾ ਇਹਨਾਂ ਦੇ ਵਿੱਚੋਂ ਜਿਹੜਾ ਆਟਾ ਨਾ ਉਹ ਕੱਚਾ ਰਹਿ ਜਾਣਾ। ਅਤੇ ਜਿਹੜਾ ਆਪਣਾ ਅੰਦਰੋਂ ਤੱਕ ਇਹ ਪੱਕਣਾ ਚਾਹੀਦਾ ਆਟਾ, ਤਾਂ ਕਿ ਆਪਣਾ ਸਲੋ ਸਲੋ ਗੈ ਸਲੋ ਸਲੋ ਅੱਗ 'ਤੇ ਤੁਸੀਂ ਇਹਨੂੰ ਪਕਾਉਣਾ ਚੰਗੀ ਤਰ੍ਹਾਂ, ਤਾਂ ਜੋ ਸਾਰੀਆਂ ਵਿੱਚੋਂ ਤੱਕ, ਅੰਦਰੋਂ ਤੱਕ ਜਿਹੜੀਆਂ ਆਪਣੀਆਂ ਨਾ ਇਹ ਪੱਕ ਜਾਣ। ਅਤੇ ਇਸ ਤਰ੍ਹਾਂ ਲੋ ਲੋ ਤੋਂ ਮੀਡੀਅਮ ਗੈਸ 'ਤੇ ਆਪਾਂ ਇਸ ਤਰ੍ਹਾਂ ਪਕਾਉਣਾ। ਅਤੇ ਵੇਖੋ ਆਪਣੀਆਂ ਪੱਕ ਕੇ ਤਿਆਰ ਹੋ ਗਈਆਂ। ਵੇਖੋ ਪੈਟੀਆਂ ਬਹੁਤ ਹੀ ਵਧੀਆ ਬਣੀਆਂ, ਸੱਚ ਦੱਸਦੀ ਹਾਂ। ਅਤੇ ਕਿਉਂਕਿ ਮੈਂ ਪਹਿਲੀ ਵਾਰੀ ਇਹ ਬਣਾਈਆਂ ਸੀ ਅਤੇ ਮੈਂ ਵੀ ਵਿਹਲੀ ਬੈਠੀ ਅਤੇ ਮੈਂ ਕਿਹਾ ਚੱਲ ਆਪਾਂ ਅੱਜ ਬਣਾ ਕੇ ਵੇਖਦੇ ਹਾਂ ਵੀ ਬਣ ਜਾਂਦੀਆਂ ਘਰੇ ਵੀ। ਅਤੇ ਵਾਕਈ ਬਹੁਤ ਵਧੀਆ ਪੇਟੀਆਂ ਬਣੀਆਂ, ਬਾਜ਼ਾਰ ਨਾਲੋਂ ਵੀ ਟੇਸਟੀ ਬਣੀਆਂ। ਅਤੇ ਵੇਖੋ ਉਸੇ ਤਰ੍ਹਾਂ ਹੀ ਆਪਣੀਆਂ ਲੇਅਰਾਂ ਬਣੀਆਂ ਇਹਦੀਆਂ ਅਤੇ ਬਹੁਤ ਹੀ ਵਧੀਆ ਬਣੀਆਂ। ਅਤੇ ਤੁਸੀਂ ਵੀ ਇਸੇ ਤਰ੍ਹਾਂ ਘਰੇ ਬਣਾ ਕੇ ਜ਼ਰੂਰ ਵੇਖਿਓ, ਕਿਉਂਕਿ ਜਿਹੜਾ ਮੈਦਾ ਆਪਣੀ ਸਿਹਤ ਲਈ ਚੰਗਾ ਨਹੀਂ ਹੁੰਦਾ, ਜਿਹੜਾ ਆਪਾਂ ਬਾਜ਼ਾਰੋਂ ਖਾਂਦੇ ਹਾਂ। ਅਤੇ ਇਸ ਤਰ੍ਹਾਂ ਆਪਾਂ ਘਰੇ ਹੀ ਬਣਾ ਕੇ ਇਸ ਤਰ੍ਹਾਂ ਅਤੇ ਪੇਟੀਆਂ ਬੱਚਿਆਂ ਨੂੰ ਦੇ ਸਕਦੇ ਹਾਂ, ਨਾਲੇ ਆਟੇ ਦੀਆਂ। ਅਤੇ ਵੇਖੋ ਆਪਣੀਆਂ ਸਾਰੀਆਂ ਪੇਟੀਆਂ ਤਿਆਰ ਹੋ ਗਈਆਂ ਅਤੇ ਵੇਖੋ ਆਪਣੀ ਕਿੰਨੀ ਸੋਹਣੀ ਪੇਟੀਜ ਬਣੀ। ਇਸੇ ਤਰ੍ਹਾਂ ਹੀ ਆਪਾਂ ਨੂੰ ਬਾਜ਼ਾਰੋਂ ਲਿਆਉਣੇ ਤੋਂ ਵੀ ਇਸੇ ਤਰ੍ਹਾਂ ਹੀ ਹੁੰਦੀ ਹੈ, ਕੋਈ ਫਰਕ ਨਹੀਂ। ਅਤੇ ਪਰ ਇਹ ਉਹਦੇ ਨਾਲੋਂ ਵੀ ਜ਼ਿਆਦਾ ਕ੍ਰਿਸਪੀ ਅਤੇ ਟੇਸਟੀ ਬਣੀਆਂ ਸੀ। ਅਤੇ ਇਹ ਸੀ ਆਪਣੀ ਅੱਜ ਦੀ ਵੀਡੀਓ। ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। Thank you.